ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਹੈ। ਪਿਛਲੀ ਤਰੀਕ 'ਚ ਅਦਾਲਤ ਨੇ ਆਦੇਸ਼ ਦਿੱਤੇ ਸੀ ਕਿ ਤਿੰਨ ਗੱਡੀਆਂ, ਥਾਰ ਗੱਡੀ, ਬਲੈਰੋ ਤੇ ਕਰੋਲਾ ਗੱਡੀ ਹੈ ਜਿਹੜੀ, ਸਮੇਤ AK-47 ਪੇਸ਼ ਕੀਤੀ ਜਾਵੇ। ਅੱਜ ਮਾਨਸਾ ਦੀ ਅਦਾਲਤ ਦੇ ਵਿੱਚ ਥਾਰ ਗੱਡੀ ਪੇਸ਼ ਕੀਤੀ ਜਾ ਚੁੱਕੀ ਹੈ, ਜਦਕਿ ਕੁਝ ਗੈਂਗਸਟਰਾਂ ਦੇ ਫਿਜ਼ੀਕਲੀ ਪੇਸ਼ ਹੋਣ ਦੇ ਆਰਡਰ ਵੀ ਦਿੱਤੇ ਸੀ, ਉਹਨਾਂ ਨੂੰ ਵੀ ਪੇਸ਼ ਕੀਤਾ ਜਾਣਾ ਹੈ। ਲਗਾਤਾਰ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਤੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਜਿਹੜੇ ਗਵਾਹ ਨੇ, ਉਹਨਾਂ ਦੀ ਗਵਾਹੀ ਹੋ ਰਹੀ ਹੈ। ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਜੋ ਚਸ਼ਮਦੀਦ ਨੇ, ਉਹਨਾਂ ਦੀ ਗਵਾਹੀ ਵੀ ਹੋਣੀ ਹੈ। ਅੱਜ ਗਵਾਹਾਂ ਤੋਂ ਗੱਡੀਆਂ ਅਤੇ AK-47 ਦੀ ਸ਼ਨਾਖਤ ਹੈ ਜਿਹੜੀ, ਉਹ ਕਰਾਈ ਜਾਣੀ ਹੈ, ਕਿਉਂਕਿ AK-47 Gharinda ਥਾਣੇ ਦੇ ਵਿੱਚ ਇੱਕ ਇਨਕਾਊਂਟਰ ਦੇ ਵਿੱਚ ਉੱਥੋਂ ਬਰਾਮਦ ਹੋਈ ਸੀ, ਜਿਹੜੀ ਮਾਨਸਾ ਲਿਆਂਦੀ ਗਈ ਹੈ। ਤੇ ਤਸਵੀਰਾਂ 'ਚ ਵੇਖੋ ਕਿ ਭਾਰੀ ਪੁਲਿਸ ਫੋਰਸ ਹੈ ਜਿਹੜੀ ਤਾਇਨਾਤ ਕੀਤੀ ਗਈ ਹੈ, ਕਿਉਂਕਿ ਗੈਂਗਸਟਰ ਹੈ ਜਿਹੜੇ, ਉਹ ਲਗਭਗ 7 ਤੋਂ 8 ਗੈਂਗਸਟਰ ਦੱਸਦੇ ਆ ਕਿ ਫਿਜ਼ੀਕਲੀ ਪੇਸ਼ ਹੋਣੇ ਆ। ਇਸ ਕਰਕੇ ਵੱਡੀ ਪੱਧਰ ਤੇ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਮਾਨਸਾ ਦੀ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਹੈ, ਉਹ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ, ਜਿਸ ਕਰਕੇ ਲੱਗਦਾ ਹੈ ਕਿ ਇਸ ਕੇਸ ਨੂੰ ਜਲਦੀ ਹੈ ਜਿਹੜਾ ਨਿਪਟਾਰਾ ਕੀਤਾ ਜਾਊਗਾ। ਹੁਣ ਤੋਂ ਕੁਝ ਸਮੇਂ ਬਾਅਦ ਜਿਹੜੇ ਗੈਂਗਸਟਰ ਹੈ, ਉਹ ਇਸ ਅਦਾਲਤ ਦੇ ਵਿੱਚ ਪੇਸ਼ ਹੋਣੇ ਆ। ਇਸ ਤੋਂ ਬਾਅਦ ਗਵਾਹੀ ਹੈ ਜਿਹੜੀ ਸ਼ੁਰੂ ਹੋਵੇਗੀ। ਕਿਉਂ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਹੈ। ਪਿਛਲੀ ਤਰੀਕ 'ਚ ਅਦਾਲਤ ਨੇ ਆਦੇਸ਼ ਦਿੱਤੇ ਸੀ ਕਿ ਤਿੰਨ ਗੱਡੀਆਂ, ਥਾਰ ਗੱਡੀ, ਬਲੈਰੋ ਤੇ ਕਰੋਲਾ ਗੱਡੀ ਹੈ ਜਿਹੜੀ, ਸਮੇਤ AK-47 ਪੇਸ਼ ਕੀਤੀ ਜਾਵੇ। ਅੱਜ ਮਾਨਸਾ ਦੀ ਅਦਾਲਤ ਦੇ ਵਿੱਚ ਥਾਰ ਗੱਡੀ ਪੇਸ਼ ਕੀਤੀ ਜਾ ਚੁੱਕੀ ਹੈ, ਜਦਕਿ ਕੁਝ ਗੈਂਗਸਟਰਾਂ ਦੇ ਫਿਜ਼ੀਕਲੀ ਪੇਸ਼ ਹੋਣ ਦੇ ਆਰਡਰ ਵੀ ਦਿੱਤੇ ਸੀ, ਉਹਨਾਂ ਨੂੰ ਵੀ ਪੇਸ਼ ਕੀਤਾ ਜਾਣਾ ਹੈ। ਲਗਾਤਾਰ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਤੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਜਿਹੜੇ ਗਵਾਹ ਨੇ, ਉਹਨਾਂ ਦੀ ਗਵਾਹੀ ਹੋ ਰਹੀ ਹੈ। ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਜੋ ਚਸ਼ਮਦੀਦ ਨੇ, ਉਹਨਾਂ ਦੀ ਗਵਾਹੀ ਵੀ ਹੋਣੀ ਹੈ। ਅੱਜ ਗਵਾਹਾਂ ਤੋਂ ਗੱਡੀਆਂ ਅਤੇ AK-47 ਦੀ ਸ਼ਨਾਖਤ ਹੈ ਜਿਹੜੀ, ਉਹ ਕਰਾਈ ਜਾਣੀ ਹੈ, ਕਿਉਂਕਿ AK-47 Gharinda ਥਾਣੇ ਦੇ ਵਿੱਚ ਇੱਕ ਇਨਕਾਊਂਟਰ ਦੇ ਵਿੱਚ ਉੱਥੋਂ ਬਰਾਮਦ ਹੋਈ ਸੀ, ਜਿਹੜੀ ਮਾਨਸਾ ਲਿਆਂਦੀ ਗਈ ਹੈ। ਤੇ ਤਸਵੀਰਾਂ 'ਚ ਵੇਖੋ ਕਿ ਭਾਰੀ ਪੁਲਿਸ ਫੋਰਸ ਹੈ ਜਿਹੜੀ ਤਾਇਨਾਤ ਕੀਤੀ ਗਈ ਹੈ, ਕਿਉਂਕਿ ਗੈਂਗਸਟਰ ਹੈ ਜਿਹੜੇ, ਉਹ ਲਗਭਗ 7 ਤੋਂ 8 ਗੈਂਗਸਟਰ ਦੱਸਦੇ ਆ ਕਿ ਫਿਜ਼ੀਕਲੀ ਪੇਸ਼ ਹੋਣੇ ਆ। ਇਸ ਕਰਕੇ ਵੱਡੀ ਪੱਧਰ ਤੇ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਮਾਨਸਾ ਦੀ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਹੈ, ਉਹ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ, ਜਿਸ ਕਰਕੇ ਲੱਗਦਾ ਹੈ ਕਿ ਇਸ ਕੇਸ ਨੂੰ ਜਲਦੀ ਹੈ ਜਿਹੜਾ ਨਿਪਟਾਰਾ ਕੀਤਾ ਜਾਊਗਾ। ਹੁਣ ਤੋਂ ਕੁਝ ਸਮੇਂ ਬਾਅਦ ਜਿਹੜੇ ਗੈਂਗਸਟਰ ਹੈ, ਉਹ ਇਸ ਅਦਾਲਤ ਦੇ ਵਿੱਚ ਪੇਸ਼ ਹੋਣੇ ਆ। ਇਸ ਤੋਂ ਬਾਅਦ ਗਵਾਹੀ ਹੈ ਜਿਹੜੀ ਸ਼ੁਰੂ ਹੋਵੇਗੀ, ਕਿਉਂਕਿ ਹਜੇ ਕਰੋਲਾ, ਬਲੈਰੋ ਗੱਡੀ ਤੇ AK-47 ਆਉਣੇ ਬਾਕੀ ਹੈ, ਸਿਰਫ ਥਾਰ ਗੱਡੀ ਨੂੰ।